ਅੰਮ੍ਰਿਤਸਰ ਵਿਖੇ ਕੋਠੀ ਵਿੱਚ ਲੱਗੀ ਅੱਗ, ਅੱਗ ਨਾਲ ਝੁਲਸਣ ਕਾਰਨ ਇੱਕ ਔਰਤ ਦੀ ਹੋਈ ਮੌਤ। ਅੰਮ੍ਰਿਤਸਰ ਦੇ ਰੇਸਕੋਰਸ ਰੋਡ ਤੇ ਕੋਠੀ ਨੰਬਰ 116 ਵਿੱਚ ਅੱਜ ਸਵੇਰੇ 9 ਵਜੇ ਦੇ ਕਰੀਬ ਇੱਕ ਦਿਲ ਦਹਿਲਾਉਣ ਦੇਣ ਵਾਲੀ ਘਟਨਾ ਵਾਪਰੀ। ਘਰ ਦੇ ਉੱਪਰਲੇ ਕਮਰੇ ਵਿੱਚ ਅੱਗ ਲੱਗ ਗਈ, ਜਿਸ ਕਾਰਨ ਅੰਦਰ ਬੈਠੀ ਕਿਰਨ ਆਹੂਜਾ ਦੀ ਧੂੰਏਂ ਨਾਲ ਦਮ ਘੁੱਟਣ ਕਾਰਨ ਮੌਕੇ ਤੇ ਮੌਤ ਹੋ ਗਈ। ਕਿਰਨ ਆਹੂਜਾ ਦੀ ਉਮਰ ਲਗਭਗ 52 ਸਾਲ ਸੀ ਅਤੇ ਉਹ ਘਰ ਦੀ ਮਾਲਕਣ ਦੱਸੀ ਜਾ ਰਹੀ ਹੈ। ਅੱਗ ਲੱਗਦੇ ਹੀ ਇਲਾਕੇ ਵਿੱਚ ਦਹਿਸ਼ਤ ਫੈਲ ਗਈ ਅਤੇ ਲੋਕ ਤੁਰੰਤ ਮਦਦ ਲਈ ਇਕੱਠੇ ਹੋ ਗਏ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਸਬ ਇੰਸਪੈਕਟਰ ਦਿਲਬਾਗ ਸਿੰਘ ਨੇ ਦੱਸਿਆ ਕਿ ਅੱਗ ਘਰ ਦੇ ਉੱਪਰਲੇ ਕਮਰੇ ਵਿੱਚ ਲੱਗੀ। ਉਨ੍ਹਾਂ ਦੇ ਅਨੁਸਾਰ ਕਿਰਨ ਆਹੂਜਾ ਅੱਗ ਲੱਗਣ ਤੋਂ ਬਾਅਦ ਘਬਰਾ ਗਈ ਅਤੇ ਕੁਝ ਮਹੱਤਵਪੂਰਨ ਦਸਤਾਵੇਜ਼ ਅਤੇ ਸਮਾਨ ਨੂੰ ਬਚਾਉਣ ਲਈ ਅੰਦਰ ਚਲੀ ਗਈ। ਹਾਲਾਂਕਿ ਜਿਵੇਂ ਹੀ ਉਹ ਅੰਦਰ ਗਈ, ਕਮਰਾ ਸੰਘਣੇ ਧੂੰਏਂ ਨਾਲ ਭਰ ਗਿਆ। ਧੂੰਆਂ ਇੰਨਾ ਸੰਘਣਾ ਸੀ ਕਿ ਉਹ ਦੁਬਾਰਾ ਬਾਹਰ ਨਹੀਂ ਆ ਸਕੀ ਅਤੇ ਦਮ ਘੁੱਟਣ ਲੱਗ ਪਈ। ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀ ਟੀਮ ਤੁਰੰਤ ਮੌਕੇ ਤੇ ਪਹੁੰਚੀ, ਪਰ ਉਦੋਂ ਤੱਕ ਅੱਗ ਕਾਫੀ ਫੈਲ ਚੁੱਕੀ ਸੀ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਹਾਲਾਂਕਿ ਕਮਰੇ ਦਾ ਇੱਕ ਵੱਡਾ ਹਿੱਸਾ ਸੁਆਹ ਹੋ ਗਿਆ ਸੀ। ਅਧਿਕਾਰੀਆਂ ਦੇ ਅਨੁਸਾਰ ਅੱਗ ਤੇਜ਼ੀ ਨਾਲ ਫੈਲ ਗਈ, ਜਿਸ ਕਾਰਨ ਅੱਗ ਦੀਆਂ ਲਪਟਾਂ ਅਤੇ ਸੰਘਣਾ ਧੂੰਆਂ ਪੂਰੇ ਕਮਰੇ ਵਿੱਚ ਫੈਲ ਗਿਆ। ਪੁਲਿਸ ਨੇ ਅੱਗ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੁਰੂਆਤੀ ਜਾਂਚ ਵਿੱਚ ਸ਼ਾਰਟ ਸਰਕਟ ਦਾ ਸੰਕੇਤ ਮਿਲਦਾ ਹੈ, ਪਰ ਅਸਲ ਕਾਰਨ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ। ਘਰ ਦੀ ਵਰਤੋਂ ਕਾਸਮੈਟਿਕ ਦੇ ਕਾਰੋਬਾਰ ਲਈ ਕੀਤੀ ਜਾਂਦੀ ਸੀ ਅਤੇ ਪੁਲਿਸ ਇਸ ਨਾਲ ਸੰਬੰਧਿਤ ਜਾਣਕਾਰੀ ਇਕੱਠੀ ਕਰ ਰਹੀ ਹੈ। ਸਬ ਇੰਸਪੈਕਟਰ ਦਿਲਬਾਗ ਸਿੰਘ ਨੇ ਦੱਸਿਆ ਕਿ ਕ੍ਰਿਮੀਨਲ ਪ੍ਰੋਸੀਜਰ ਕੋਡ CrPC ਦੀ ਧਾਰਾ 174 ਦੇ ਤਹਿਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਇਸ ਘਟਨਾ ਨੇ ਇਲਾਕੇ ਵਿੱਚ ਸੋਗ ਅਤੇ ਸਦਮੇ ਦੀ ਲਹਿਰ ਫੈਲ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਦੀ ਰਿਪੋਰਟ।
ਸਾਨੂੰ ਇਤਲਾਹ ਮਿਲੀ ਸੀ ਵੀ 116 ਨੰਬਰ, ਕੋਠੀ ਨੰਬਰ 116 ਰੇਸ ਕੋਰਸ ਰੋਡ ਤੇ ਘਰ ਦੇ ਵਿੱਚ ਅੱਗ ਲੱਗੀ ਆ, ਜਿੱਥੇ ਅਸੀਂ ਮੌਕੇ ਤੇ ਪਹੁੰਚੇ ਸੀ। ਤੇ ਜੋ ਪਤਾ ਲੱਗਾ ਵੀ ਉੱਥੇ ਉੱਪਰਲੇ ਕਮਰੇ 'ਚ ਅੱਗ ਲੱਗੀ ਸੀ, ਜਿਹੜਾ ਘਰ ਦੇ ਵਿੱਚ ਜਿਨ੍ਹਾਂ ਦੀ ਰਿਹਾਇਸ਼ ਸੀ, ਉਹਨਾਂ ਦੇ ਕਿਰਨ ਅਹੂਜਾ ਨਾਂ ਦੇ 50 ਕੁ ਸਾਲ ਦੇ ਵਿਅਕਤੀ ਸੀ, ਉਹਨਾਂ ਦੀ ਅੱਗ ਵਿੱਚ ਝੁਲਸਣ ਕਰਕੇ ਮੌਤ ਹੋ ਗਈ ਸੀ।
सर, कोठी में कोई कारोबार चल रहा था, काम?
ਨਹੀਂ, ਆਮ ਰਿਹਾਇਸ਼ ਹੀ ਸੀ ਉਹਨਾਂ ਦੀ।
बताया जा रहा है कि कॉस्मेटिक का काम चलता था।
ਕਾਸਮੈਟਿਕ ਦਾ ਹੈ, ਉੱਪਰ ਥੋੜਾ ਉਹਨਾਂ ਦਾ ਸਮਾਨ ਪਿਆ ਸੀ, ਬਟ ਉਹ ਅੱਗ ਜਿਹੜੀ ਆ, ਉਹ ਉਹਨਾਂ ਦੇ ਮੁਤਾਬਕ, ਦੱਸਣ ਮੁਤਾਬਕ ਸ਼ਾਰਟ ਸਰਕਟ ਨਾਲ ਲੱਗੀ ਹੈ।
तो क्या कार्रवाई की जा रही है?
ਅਸੀਂ ਫਿਲਹਾਲ 174 ਦੀ ਕਾਰਵਾਈ ਕਰ ਰਹੇ ਹਾਂ ਤੇ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਪਰਿਵਾਰ ਦਾ ਕੀ ਕਹਿਣਾ ਕਿ ਪਰਿਵਾਰ ਉੱਥੇ ਰਹਿੰਦਾ ਸੀ ਉਸ ਮੌਕੇ ਜਾਂ ਫਿਰ ਬਾਹਰ?
ਰਿਹਾਇਸ਼ ਉੱਥੇ ਉਹਨਾਂ ਦੀ, ਪਰਿਵਾਰ ਰਹਿੰਦਾ, ਉਹਨਾਂ ਦੀ ਵਾਈਫ ਆ, ਨਾਲ ਉਹਨਾਂ ਦੀ ਬੇਟੀ ਆ।
ਜਾਣਕਾਰੀ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਅੰਦਰ ਗਏ ਸੀ ਸਮਾਨ ਲੈਣ, ਜਿਸ ਕਰਕੇ ਅੰਦਰ ਹੀ ਝੁਲਸ ਗਏ।
ਜਦੋਂ ਅੱਗ ਲੱਗੀ ਨਾ, ਉਹ ਉੱਪਰ ਗਏ ਆ। ਹੁਣ ਉੱਥੇ ਜਾਂ ਤਾਂ ਉਹਨਾਂ ਦਾ ਸਾਹ ਜਿਹੜਾ ਵਾ, ਮਤਲਬ ਧੂੰਏਂ ਦੇ ਨਾਲ ਸਾਹ ਘੁੱਟਿਆ ਗਿਆ, ਉੱਥੇ ਡਿੱਗ ਗਏ, ਜਿਹਦੇ ਕਰਕੇ ਉਹ ਫਿਰ ਅੱਗ ਦੀ ਲਪੇਟ 'ਚ ਆ ਗਏ, ਉਹਨਾਂ ਦੀ ਡੈਥ ਹੋ ਗਈ।